ਨਹੀਂ, ਜੇ ਆਹ ਸੂਈ ਚੱਕ ਗਈ।
ਇਹ ਜੇ ਬਾਡੀ ਨਾਲ ਚੱਕ ਗਈ ਤਾਂ ਮੋਟਰ ਸ਼ਾਂਟ।
ਅੱਛਾ, ਇੱਕ ਆਹ ਬਾਡੀ ਨਾਲ ਲਾਤੀ ਤਾਰ ਆਪਾਂ, ਇੱਕ ਇੱਧਰ ਲਾਤੀ ਲਾਲ ਨਾਲ ਹੈ, ਤੇ
ਹਾਂ, ਇੱਕ ਇੱਧਰ ਲਾਤੀ। ਹਾਂ, ਫਿਰ ਮੋਟਰ ਸੜੀ ਹੈ। ਆ ਹੁਣ ਤਿੰਨੇ ਤਾਰਾਂ ਸ਼ਾਂਟ ਆਈਆਂ ਤਾਂ ਮਤਲਬ ਮੋਟਰ ਸੜੀ ਹੈ।
ਹਾਂ ਹੁਣ ਇਹ ਸੂਈ ਨਹੀਂ ਚੱਕੀ ਇਹਨੇ,
ਆ ਚੱਕ ਗਈ ਆ।
ਇਹਨੇ ਅੱਧੀ ਚੱਕੀ, ਉਹ ਸਿਰੇ ਮਾਰਦੀ ਇੱਕ ਪਾਸੇ।
ਉਹ ਅੱਧੀ ਦਾ ਕੋਈ ਮੈਟਰ ਨਹੀਂ ਹੁੰਦਾ, ਕਈ ਵਾਰੀ ਤਾਰਾਂ ਦੇ ਉਹ ਹੁੰਦਾ, ਪਰ ਹੈ ਮੋਟਰ ਸ਼ਾਂਟ। ਹਾਂ ਦੇ।
ਚੱਕਦੀ ਤਾਂ ਫਿਰ ਤਿੰਨੇ ਆ।
ਹਾਂ, ਤਿੰਨੇ।
ਹਾਂਜੀ ਮਿੱਤਰੋ, ਆਪਾਂ ਨਾ ਇੱਕ ਵੀਡੀਓ ਪਾਈ ਸੀ ਵੀ ਆਪਣੀ ਮੋਟਰ ਸੜ ਗਈ ਬਈਏ ਤੋਂ ਬਿਨਾਂ। ਤਾਂ ਮਿੱਤਰੋ ਹੁੰਦਾ ਕੀ ਆ, ਉਸ ਤੋਂ ਬਾਅਦ ਆਪਣੀ ਇਕੱਲਿਆਂ ਦੀ ਨਹੀਂ ਸੜੀ, ਘੱਟੋ ਘੱਟ ਸਾਡੇ ਏਰੀਏ ਦੇ ਵਿੱਚ 5 ਮੋਟਰਾਂ ਸੜ ਗਈਆਂ। ਬਈਏ ਲੱਗੇ ਸੀ ਨਾਲੇ ਉਹਨਾਂ 'ਤੇ ਅਤੇ ਕੁਝ ਬਿਨਾਂ ਬਈਆਂ ਤੋਂ ਸੀ। ਕਾਰਨ ਮਿੱਤਰੋ ਉਹਦੇ ਵਿੱਚ ਕੀ ਰਿਹਾ, ਲਾਈਟ ਖਰਾਬ ਹੋ ਗਈ, ਡਿਮ ਆਉਣ ਲੱਗ ਗਈ, ਤਾਂਹੀਓ ਮਿੱਤਰੋ ਮੋਟਰਾਂ ਲੋਡ ਮੰਨ ਗਈਆਂ। ਅਤੇ ਕਾਰਨ ਸਾਨੂੰ ਤਾਂ ਇਹ ਲੱਗਦਾ। ਬਾਕੀ ਅੱਜ ਮੋਟਰਾਂ ਤਿੰਨੇ ਕੱਢਾਂਗੇ ਅਤੇ ਦਿਖਾਵਾਂਗੇ ਤੁਹਾਨੂੰ ਵੀ ਕਿਉਂ ਸੜੀਆਂ। ਖੋਲ੍ਹੇ ਬਾਅਦ ਇਹਦਾ ਕਾਰਨ ਸ਼ਨੀ ਕਹਿੰਦਾ ਪਤਾ ਲੱਗੂ ਵੀ ਤਿੰਨੇ ਮੋਟਰਾਂ ਇੱਕੋ ਹਿਸਾਬ ਨਾਲ ਕਿਉਂ ਸੜੀਆਂ, ਕੀ ਕਾਰਨ ਰਿਹਾ। ਤਾਂ ਵੱਡੀ ਗੱਲ ਸਾਡੇ ਲਾਈਟ ਵੀ 320 ਕੀ ਆਉਂਦੀ ਆ, ਜਿਹਦਾ ਕਿ ਵੱਡਾ ਕਾਰਨ ਮੋਟਰਾਂ ਸੜਨ ਦਾ ਸਾਨੂੰ ਤਾਂ ਇਹੋ ਲੱਗਦਾ, ਤਾਂ ਬਈਏ ਦਾ ਸਾਨੂੰ ਨਹੀਂ ਲੱਗਦਾ ਸੀ, ਪਹਿਲਾਂ ਸਾਨੂੰ ਬਈਏ ਦਾ ਵਹਿਮ ਸੀ। ਤਾਂ ਆ ਜਾਓ ਫਿਰ ਤੁਹਾਨੂੰ ਮਿੱਤਰੋ ਲੈ ਕੇ ਚੱਲਦੇ ਆਂ। ਪਹਿਲਾਂ ਆਪਾਂ ਕਣਕ ਦੇ ਵਿੱਚ ਟਰੈਕਟਰ ਵੀ ਬਾਲਿਆ, ਬਹੁਤ ਔਖਾ, ਮਨ ਜਿਹਾ ਤਾਂ ਦੁਖੀ ਹੋਇਆ ਇੱਕ ਵਾਰ, ਪਰ ਸਰਦਾ ਵੀ ਨਹੀਂ ਮਿੱਤਰੋ ਪਾਣੀ ਧਾਣੀ ਬਿਨਾਂ ਨਾ। ਤਾਂ ਹੁਣ ਆਪਾਂ ਮੋਟਰ ਕੱਢੀ ਜਾਂਦੇ ਹਾਂ। ਤਾਂ ਗਰਮੀ ਵੀ ਬਹੁਤ ਸੀ ਸੱਜਣੋ ਅੱਜ। ਤਾਂ ਹੁਣ ਆਪਾਂ ਲੈ ਕੇ ਚੱਲਦੇ ਹਾਂ ਬਈ, ਤੁਹਾਨੂੰ ਦੂਜੀ ਮੋਟਰ ਵੀ ਦਿਖਾਵਾਂਗੇ ਅਤੇ ਤੀਜੀ ਕੱਢਦਿਆਂ ਵੀ ਦਿਖਾਵਾਂਗੇ। ਜਿਹੜੀਆਂ ਦੋ ਹੈ ਉਹ ਗੁਆਂਢੀਆਂ ਵੀਰਾਂ ਦੀਆਂ, ਹੋਰ ਦੀਆਂ ਉਹ ਹਜੇ ਕੱਢੀਆਂ ਨਹੀਂ ਮਿੱਤਰੋ।
ਯਾਨੀ ਫਿਰ ਥੱਲੇ ਲਈ ਆਏਗਾ ਕਿ ਰਾਹ 'ਚ ਰੱਖ ਦੇਗਾ ਕੰਮ ਲੋਟ?
ਕਿਵੇਂ
ਜੋੜ ਨਹੀਂ ਚੈੱਕ ਕਰਦਾ ਰਾਹ 'ਚ?
ਜੋੜ ਕਰਾਂਗੇ, ਕਰਾਂਗੇ।
ਹੈਂ ਕਰੇਗਾ?
ਹੋਰ ਜੇ ਮੋਟਰ
ਮਿੱਤਰੋ ਹਜੇ ਹੌਸਲਾ ਤਾਂ ਹੈਗਾ, ਰਾਹ ਦੇ ਵਿੱਚੋਂ ਵੀ ਮੁੜ ਪਈਏ ਤਾਂ ਹੈ।
ਬਚ ਗਈ ਹੈਂ, ਜੇ ਬਚ ਜੇ,
ਹਾਂ ਬਚ ਗਈ ਮੋਟਰ। ਅੱਛਾ ਬਚ ਜੇ ਹੈ ਜੀ, ਜੇ ਚੱਕ
ਇਹ ਤਾਂ ਜੇ ਜੱਟ ਹੈ।
50 ਕਿਲੋਮੀਟਰ ਤੇ ਜਾ
ਇਹ ਮਿੱਤਰੋ ਲਿਆਊਗਾ ਥੱਲੇ ਪਤਾਲ ਚ ਜਾਊਗਾ।
ਤੂੰ ਤੇਰੇ ਦਿਲੋਂ ਐ ਕਹਿੰਦਾ ਹੋਵੇਗਾ ਵੀ ਬਚ ਜੇ, ਮੈਂ ਕਹਿੰਦਾ ਸੜ ਜੇ।
ਹਾਂ ਹੱਥਾਂ ਤੇ ਫਾਲੇ ਕਰਾਤੇ ਮਿੱਤਰੋ, ਆ ਦੇਖੋ।
ਹੂੰ।
ਹੂੰ
ਟਾਈਮ ਕਲਾਲਾ ਆ ਗਿਆ ਭਰਾਵਾ।
ਟਾਈਮ ਗਰਮੀ ਵਾਲਾ ਵਾਲਾ
ਆਉਂਦੀ ਆਉਂਦੀ ਤਾਂ ਹੀ ਹੈ।
ਜਾਂ ਤਾਂ ਫੁੱਲ ਹੋਵੇ,
ਹੂੰ। ਉਹ ਤਾਂ ਗਿੱਜੇ ਹੁੰਦੇ ਆ।
ਸਿਆਲਾਂ ਸੂਲਾਂ ਚ ਹੀ ਹੋ ਜੇ ਨਾਲ। ਸਿਆਲਾਂ ਚ ਐਂ ਤਾਂ ਨਹੀਂ ਪਾਲਾ ਲੱਗ ਜੂ ਇੱਕ ਦਿਨ ਤਾਂ, ਚਲੋ ਭਖੇ ਫਿਰਾਂਗੇ।
ਉਹ ਆਦਤ ਪਈ ਹੁੰਦੀ। ਕਿਹੜਾ ਕੰਮ ਹੋਵੇ ਨਾ।
ਇਹ ਕਦੇ ਗਲਤੀ ਨਹੀਂ ਕਰਦੇ।
ਸਹੀ ਹੈ, ਗਲਤ ਨਾ ਕਰਦੇ ਨਿਗਾਹ ਰੱਖੀਏ।
ਹੂੰ।
ਹੈਂ
ਹੋਰ।
ਮਿੱਤਰੋ ਪਹਿਲਾਂ ਤਾਂ ਮਸ਼ੀਨ ਦੇਖੋ, ਇਹ ਸਹੀ ਦੱਸਦੀ ਹੈ ਕਿ ਨਹੀਂ। ਜਿੰਨੀਆਂ ਮੋਟਰਾਂ ਤੇ ਆਇਆ ਸਾਰੀਆਂ ਨੂੰ ਕਹਿ ਦਿੰਦਾ ਇਹ ਬਈ ਗਈ।
ਮਸ਼ੀਨ ਗੱਪ ਨਹੀਂ ਮਾਰਦੀ।
3 ਦਿਨਾਂ ਦਾ ਹੁਣ ਲੱਗਾ ਇਹ ਏਰੀਏ 'ਚ।
ਕਿੰਨੀਆਂ ਮੋਟਰ ਸੜੀਆਂ?
ਕਿੰਨੀਆਂ ਸੜ ਗਈਆਂ ਸਾਡੇ ਤਾਂ ਸਮਝੋ ਬਾਹਰ ਹੋ ਗਈ।
ਸੜਤੀਆਂ, ਸੜ ਗਈਆਂ ਪੰਜ ਸਾਡੇ ਇੱਥੇ।
5 ਮੋਟਰਾਂ ਸੜ ਗਈਆਂ ਮਿੱਤਰੋ ਆ 2 ਦਿਨਾਂ 'ਚ, ਹਨਾ। ਹਾਂ
ਮੈਂ ਇੱਥੇ ਰਿਹਾ, ਉੱਥੇ ਲਿਜਾ ਕੇ ਦੁਕਾਨ ਤੇ ਕੋਲੇ ਬਹਿ ਕੇ ਖਿਲਾਈ ਜਾਗਾ।
ਤੇ ਮੈਂ ਆ ਤਾਂ ਪੁੱਠੀ ਪਾ ਗਏ।
ਹੂੰ।
ਨਹੀਂ, ਜੇ ਖੋਲਣੀ ਪਈ ਤਾਂ
ਪਾਪਾ ਲਿਆਵਾਂ ਚੱਕ ਕੇ ਅੰਦਰੋਂ?
ਪਾਈਪਾਂ ਲਈ ਆਉਣੇ ਅੰਦਰੋਂ ਹੁਣ, ਕਿਤੇ ਆਪਾਂ ਵੀ ਪੱਕਾ ਕੰਮ ਕਰੀ ਜਾਂਦੇ।
ਆਹ ਦੱਸਦਾ ਵੀ ਲਿਆਉਣੀਆਂ ਕਿ ਨਹੀਂ।
ਕੀ ਪਤਾ ਇਹਨੂੰ ਕਹਿ ਕੇ ਲਿਆਵਾਂ ਮੈਂ ਤਾਂ।
ਨਾ ਨਾ,
ਇਹ ਤਾਂ ਤੇਰਾ ਉਹ ਗੱਲ ਆ ਜਿਵੇਂ ਝੋਨੇ ਵਾਲੇ ਮਸ਼ੀਨ ਜਿਹਨੇ ਲਈ ਫਿਰਦੇ ਹੁੰਦੇ ਮੋਇਸਚਰ ਚੈੱਕ ਕਰਦੇ ਆ।
ਹੂੰ।
ਨਹੀਂ ਨਹੀਂ, ਮੌਚਰ ਵਾਲੇ ਚ ਨਹੀਂ ਯਾਰ ਆਪਾਂ।
ਸਹੀ ਹੈ।
ਇਹ ਤਾਂ ਉਹਦੇ ਵੀ ਸਹੀ ਦੱਸਦੇ ਸੀ। ਹਾਂ ਲੈ ਵੀ, ਲੀਲੀ ਨਹੀਂ ਬੋਲਦੀ ਤੇ ਪੀਲੀ ਨਹੀਂ ਬੋਲਦੀ, ਆਹ ਕੱਲੀ ਲਾਲ ਬੋਲਦੀ ਹੈ। ਦੋ ਡੈਡ ਹੈ,
ਤੇ ਦੋ ਤਾਂ ਵਾਧੂ ਸੀ ਫਿਰ।
ਦੋ ਡੈਡ ਹੈ, ਬੋਲਦੀ ਇੱਕ ਹੈ।
ਤੇ ਫਿਰ ਦੋ ਡੈਡਾ ਇੱਕ ਬੋਲਦੀ ਆ।
ਆਹ ਵੇਖ ਛਾਂਟ ਬੋਲਦੀ, ਆਹ ਵੇਖ ਬਾਡੀ ਨਾਲ ਛਾਂਟ ਬੋਲਦੀ ਹੈ। ਆਹ ਵੇਖ, ਆਹ ਲੈ।
ਇਹਦੇ ਬਾਰੇ ਦੇ ਵੀ ਮਸ਼ੀਨ ਬਾਰੇ ਜਾਣਕਾਰੀ ਪਹਿਲਾਂ ਤਾਂ, ਮਸ਼ੀਨ ਬਾਰੇ ਦੇ ਸਾਨੂੰ ਜਾਣਕਾਰੀ।
ਜਾਣਕਾਰੀ ਦੀ ਆਇਆ ਵੀ ਰੰਗ ਨਾਲ ਰੰਗ, ਰੰਗ ਨਾਲ ਰੰਗ ਬੋਲੂਗਾ।
ਦੱਸੋ ਜੀ, ਦੱਸੋ।
ਠੀਕ ਹੈ, ਮੋਟਰ ਸਹੀ ਹੈ।
ਨਹੀਂ ਜੇ ਆਹ ਸੂਈ ਚੱਕ ਗਈ।
ਇਹ ਜੇ ਬਾਡੀ ਨਾਲ ਚੱਕ ਗਈ ਤਾਂ ਮੋਟਰ ਛਾਂਟ ਹੈ।
ਅੱਛਾ, ਇੱਕ ਆਹ ਬਾਡੀ ਨਾਲ ਲਾਤੀ ਤਾਰ ਆਪਾਂ, ਇੱਕ ਇੱਧਰ ਲਾਤੀ ਲਾਲ ਨਾਲ ਹੈ।
ਹਾਂ, ਇੱਕ ਇੱਧਰ ਲਾਤੀ, ਹਾਂ ਫਿਰ ਮੋਟਰ ਸੜੀ ਹੈ।
ਤੇ
ਆ ਹੁਣ ਤਿੰਨੇ ਤਾਰਾਂ ਛਾਂਟ ਆਈਆਂ ਤਾਂ ਮਤਲਬ ਮੋਟਰ ਸੜੀ ਹੈ।
ਹਾਂ, ਹੁਣ ਇਹ ਸੂਈ ਨਹੀਂ ਚੱਕੀ ਇਹਨੇ,
ਆ ਚੱਕ ਗਿਆ
ਇਹਨੇ ਅੱਧੀ ਚੱਕੀ, ਉਹ ਸਿਰੇ ਮਾਰਦੀ ਇੱਕ ਪਾਸੇ।
ਉਹ ਅੱਧੀ ਦਾ ਕੋਈ ਮੈਟਰ ਨਹੀਂ ਹੁੰਦਾ, ਕਈ ਵਾਰੀ ਤਾਰਾਂ ਦੇ ਉਹ ਹੁੰਦਾ, ਪਰ ਹੈ ਮੋਟਰ ਛਾਂਟ। ਆ ਦੇ
ਚੱਕਦੀ ਤਾਂ ਫਿਰ ਤਿੰਨੇ ਆ,
ਹਾਂ, ਤਿੰਨੇ ਚੱਕਦੀ ਹੈ, ਤਿੰਨੇ ਦਾ ਕਰਕੇ ਛਾਂਟ ਹੈ ਬਾਡੀ ਨਾਲ।
ਛਾਂਟ ਹੈ। ਮਾਰਤੇ ਭਗਤ ਨਹੀਂ
ਬੜਾ ਔਖਾ ਹੀ ਹੈ।
ਇਹਦਾ ਤਾਂ ਕੰਮ ਹੋ ਗਿਆ।
ਹੋ ਗਿਆ।
ਹਾਂ
ਲੋ ਵੀ ਮਿੱਤਰੋ, ਕੰਮ ਹੋ ਗਿਆ ਕਹਿੰਦਾ। ਤੇ ਸਮਾਨ ਵੀ ਸਾਂਭਤਾ ਸੀ ਇਸ ਦਾ ਕੋਠੇ ਦੇ ਵਿੱਚ ਹੈ।
ਹੋਰ ਇਹ ਤਾਂ ਊਂ ਅਸੀਂ ਪਹਿਲਾਂ ਕਹਿ ਦਿੰਦੇ ਹੁੰਦੇ ਹੁੰਦੇ।
ਕਰਤਾ ਉਹੀ ਕੰਮ।
ਇਹ ਤਾਂ ਪਤਾ ਕੀ ਹੈ ਕਿ ਨਾ ਦਿਲ ਵੀ ਖੜ ਜੇ ਬੰਦੇ ਦਾ, ਕਹਿ ਦਿੰਦੇ ਖਬਰ ਪੈਂਚਰ ਨਿਕਲੇ ਵੀ।
ਹਾਂ,
ਸਾਨੂੰ ਪਤਾ ਤਾਂ ਹੁੰਦਾ ਹੀ ਵੀ ਮੋਟਰ ਸੜੀ ਹੈ, ਊਂ ਕਿਹੜਾ ਦਿਲ ਠੱਲ ਦਿੰਦੇ ਅਗਲੇ ਦਾ।
ਹਾਂ, ਕੀ ਹੈ ਜੋੜ ਹੋਵੇ। ਹਾਂ, ਫੇਰ
ਇਹ ਲੁੱਚੇ ਹੁੰਦੇ ਆ ਬਈ।
ਹਾਂ ਹੈਂ ਵੀ ਕੀ ਪਤਾ ਬਾਈ
ਘੜੂਕਾ ਨਹੀਂ ਨਾ ਕਰਦਾ,
ਹਾਂ, ਹੌਸਲੇ ਨਾਲ ਕੱਢੀ ਜਾਵੇ ਬੰਦਾ ਵੀ ਕੀ ਆ, ਰਾਹ ਚੋਂ ਮੁੜ ਜੀਗੇ,
ਪੈਂਚਰ ਹੋਵੇ। ਹਾਂ ਕਿਹੜਾ ਹੌਸਲੇ ਨਾਲ, ਹਾਂ ਹਾਂ ਹਾਂ।
ਉਧਰੋਂ ਸਾਹ ਚੜੀ ਜਾਂਦਾ, ਇੱਧਰ ਸਾਰਾ ਕੁਝ ਦੱਸਿਆ ਹੋਵੇ ਤਾਂ ਬਸ ਫਿਰ ਤਾਂ ਕੱਢੀ ਫਿਰ।
ਉਹ ਡਾਕਟਰ ਵਾਲਾ ਹਿਸਾਬ ਹੀ ਹੋਣਾ, ਇਹ ਤਾਂ ਨਹੀਂ ਉਹ ਕਹਿੰਦਾ ਵੀ ਤੁਹਾਡਾ ਬੰਦਾ ਮਰ ਜੂਗਾ, ਉਹ ਕਹਿੰਦਾ ਨਾ ਕਹਾ ਟੈਸਟ ਕਰਾ ਲਓ ਯਾਰ, ਖਬਰ ਬਾਡੀ
ਲੇਕਿਨ ਆਹ ਟੈਸਟ ਕਰਾ ਕੇ ਦੇਖ ਲੈਂਦੇ ਆ।
ਬਚਤ ਹੋ ਜੂਗੀ। ਹਾਂ, ਦੇਖੋ ਟੈਸਟ ਕਰਾ ਕੇ।
ਇਹ ਤਾਂ ਹੁਣ ਟੈਸਟ ਕਰਾਏ ਆਪਾਂ ਨੂੰ ਉੱਥੋਂ ਲੈ ਕੇ।
ਤੱਤੀ ਵਾਹ ਨਹੀਂ ਲੱਗਣ ਦਿੰਦੇ।
ਹਾਂ, ਕਰਤਾ ਬਈ ਟੈਸਟ।
ਲੈ
ਅਲਟਰਾਸਾਊਂਡ ਦਾ ਇਹ
ਹਾਂ,
ਅਲਟਰਾਸਾਊਂਡ ਹੀ ਹੈ
ਅਲਟਰਾਸਾਊਂਡ ਕਰਤੀ ਦਾਖਲ।
ਤੂੰ ਦਾਖਲ ਹੀ ਕਰਨੀ ਪਊ
ਇਹ ਤਾਂ। ਉਹ ਨਹੀਂ ਚੱਲਦਾ
ਲਓ ਵੀ ਮਿੱਤਰੋ, ਕਰਤੀ ਲੂਬੀ ਦੀ ਦਾਖਲ ਤਾਂ ਸਣੀ ਕੋਲ।
ਜਿਹੜਾ ਟੈਲੀਵਿਜ਼ਨ ਨਹੀਂ ਚੱਲਦਾ ਹੁੰਦਾ, ਉਹ ਚਲੈਣ ਜੀ ਚੱਲਦੀ ਇੱਕਦਮ ਖੜ ਜਾਂਦੀ ਆ, ਉਹ ਮੰਨ ਇਹ।
ਹਾਂ, ਹੁਣ ਫਿਰ ਇਹਦੇ ਵਿੱਚ ਕੀ ਕੁਛ ਕਰੇਗਾ?
ਕੱਲੀ ਮੋਟਰ ਹੀ ਹੈ, ਬਾਕੀ ਸਹੀ ਹੈ ਇਹਦਾ ਪੱਖਾ ਪੁੱਖਾ ਸਾਰਾ ਓਕੇ ਹੈ।
ਓਕੇ ਹੈ। ਤੇ ਜੇ ਆਪਾਂ ਇਹਦੇ ਉਹ ਇੰਪੈਲਰ ਬਦਲੇ?
ਹਾਂ ਇੰਪੈਲਰ ਬਦਲੇ ਤਾਂ ਇੰਪੈਲਰ ਬਸ ਬਦਲ ਦਿਆਂਗੇ, ਪਈ ਆਪਣੇ ਕੋਲ।
ਬਦਲਦੀ ਫਿਰ ਉਹ ਤਾਂ ਆਪਾਂ ਤਾਂ ਮਿੱਤਰੋ ਥੋੜੇ ਪਾਣੀ ਨਾਲ ਸਾਰ ਲਾਂਗੇ।
ਹਾਂ ਵੱਡੇ ਇੰਪੈਲਰ ਪਾਉਂਦੇ ਆ, ਤੂੰ ਛੋਟੇ ਪਾਉਂਦਾ,
ਅਸੀਂ ਘੱਟ ਪਾਣੀ ਨਾਲ ਹੀ ਸਾਰ ਲਾਂਗੇ, ਪਾਣੀ ਦਾ ਅਸੀਂ ਡੋਲਦੇ ਨਹੀਂ ਫਾਲਤੂ,
ਬਸ ਇਹ ਠੀਕ ਹੈ।
ਅੱਜ।
ਅਸੀਂ ਨਰਮੇ ਵਾਂਗੂ ਪਤਲੇ ਪਾਣੀ ਲਾ ਦਿਆ ਕਰਾਂਗੇ।
ਨਹੀਂ ਨਹੀਂ ਸਹੀ ਗੱਲ ਹੈ।
ਤੇ ਜੇ ਵੱਧ ਪਾਣੀ ਸੀ ਤਾਂ ਦੇਖਣਾ ਕਿਵੇਂ ਆਏ ਉਧਰੋਂ।
ਇੱਧਰ ਪਾਤੇ ਅਸੀਂ ਇੰਪੈਲਰ ਬਾਕੀ।
ਹੂੰ
ਹਾਂ, ਲਓ ਵੀ ਮਿੱਤਰੋ,
ਲੈ ਚਲੋ
ਲੈ ਵੀ
ਹੋ ਗਿਆ ਕੰਮ ਹੋਈ ਹੈ ਜਿਹਦੀ ਉਮੀਦ ਨਹੀਂ ਸੀ।
ਹੋਰ
ਠੱਗੀ ਮਾਰੀ ਆ ਸਾਡੇ ਨਾਲ, ਆਹ ਹੌਸਲਾ ਦਿੱਤਾ ਤਾਂ ਰਾਹ 'ਚ ਪੈਂਚਰ ਹੋਊਗਾ ਤੇ ਆਪਾਂ ਤਾਂ ਉੱਥੋਂ ਮੋੜ ਲਾਂਗੇ।
ਉਹ ਤਾਂ ਫਿਰ ਉਹ ਤਾਂ ਕਿਹੜਾ ਕਹਿਣਾ ਪੈਂਦਾ ਹੈ।
ਕਹਿਣਾ ਪੈਂਦਾ, ਹਜੇ ਤੱਕ ਹੋਰ ਪਈ ਐ।
ਹਾਂ ਪਰ ਅੰਦਰ ਨਾਲ ਗੱਲ ਪੱਕੀ ਹੈ, ਤੇਰੀ ਮੋਟਰ ਸਹੀ ਹੈ।
ਲੈ ਇਹ ਹੁਣ ਇਹ ਹੌਸਲਾ ਨਾ ਹੋਵੇ ਹੁਣ ਬਈ ਤੇਰੀ ਖੈਰ ਨਹੀਂ ਇਦੋਂ ਬਾਅਦ, ਫਿਰ ਇਦੋਂ ਬਾਅਦ ਹੁਣ ਤੇਰੀ ਖੈਰ ਨਹੀਂ।
ਇਹਦੀ ਮੋਟਰ ਗੱਲ ਨਾ ਨਾ ਇਹ ਨਹੀਂ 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 ਉਹ ਪੱਕੀ ਗੱਲ ਹੈ।
ਭਰਾਵਾ ਮੈਂ
ਹੁਣ ਮਿੱਤਰੋ ਆਪਾਂ ਆਏ ਹਾਂ ਦੂਜੀ ਮੋਟਰ ਕੱਢਣ। ਇਹ ਵੀ ਕੋਲੇ ਹੀ ਆਪਣੇ ਮੋਟਰ, ਇਹ ਚੱਲਦੀ ਚੱਲਦੀ ਅਚਾਨਕ ਤੇ ਬੰਦ ਹੋ ਗਈ। ਚੜਾਇਆ ਸੀ ਇਹਦੇ ਤੇ ਛਟਕਾ, ਛਟਕਾ ਚੜਾਉਣ ਮਗਰੋਂ ਤੇ ਅਚਾਨਕ ਹੀ ਰੁਕ ਗਈ ਮਿੱਤਰੋ। ਤਾਂ ਹੁਣ ਲੈ ਕੇ ਚੱਲਦੇ ਹਾਂ ਤੀਜੀ ਮੋਟਰ ਤੇ। ਹੁਣ ਇਹ ਤੀਜੀ ਮੋਟਰ ਦੇਖੋ, ਇਹ ਵੀ ਜਦੋਂ ਬਸ ਰਾਤ ਨੂੰ ਅਸੀਂ ਚਲਾ ਕੇ ਤੇ ਪਾਣੀ ਲਾਉਣ ਲੱਗੇ, ਚੱਲਦੀ ਚੱਲਦੀ ਅਚਾਨਕ ਹੀ ਇਹ ਬੰਦ ਹੋ ਗਈ ਮਿੱਤਰੋ। ਤਾਂ ਜਦੋਂ ਫਿਊਜ਼ ਉੱਡ ਗਏ, ਜਦੋਂ ਇਹਨੂੰ ਸੱਦ ਕੇ ਵੀਰ ਨੂੰ ਕਿਹਾ ਵੀ ਚੈੱਕ ਕਰ, ਚੈੱਕ ਕੀਤੀ ਤਾਂ ਕਹਿੰਦਾ ਇਹ ਤਾਂ ਫਿਊਜ਼ ਉੱਡਿਆ ਤਾਂ ਮੋਟਰ ਗਈ। ਜਦੋਂ ਲਾਈ ਮਸ਼ੀਨ ਚੈੱਕ ਕੀਤੀ ਤਾਂ ਵਾਕਿਆ 'ਚ ਹੀ ਮੋਟਰ ਮੱਚ ਗਈ ਮਿੱਤਰੋ। ਤਾਂ ਬਸ ਫਿਰ ਅੱਜ ਦਾ ਦਿਨ ਤਾਂ ਇਹੋ vlog ਸੀਗਾ, ਮਾੜਾ ਹੀ ਸੀ।